ਜਿਸ ਤਰ੍ਹਾਂ ਕਿ ਲੋਕ ਸਭਾ ਦਾ ਬਿਗਲ ਵੱਜ ਚੁੱਕਿਆ ਹੈ ਔਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿ ਭਾਜਪਾ ਵੱਲੋਂ ਕੈਂਡੀਡੇਟ ਜਿਹੜੇ ਕਿ ਅਨਾਉਂਸ ਕੀਤੇ ਗਏ ਹਨ ਤੇ ਸਾਡੇ ਨਾਲ ਦਿਹਾਤੀ ਤੋਂ ਮਨਜੀਤ ਸਿੰਘ ਮੰਨਾ ਜੋ ਕਿ ਮੌਜੂਦ ਹਨ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਕੈਂਡੀਡੇਟ ਜਿਹੜੇ ਕਿ ਅਨਾਉਂਸ ਕਰ ਦਿੱਤੇ ਗਏ ਹਨ?
ਅੱਜ ਸਾਡੇ ਅਟਾਰੀ ਹਲਕੇ ਦੇ ਵਿੱਚ ਸਾਡੇ ਵੀਰ ਡਾਕਟਰ ਸੁਸ਼ੀਲ ਦੇਵਗਨ ਜੀ, ਸਾਡੇ ਭੈਣ ਜੀ ਬਲਵਿੰਦਰ ਕੌਰ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਬਹੁਤ ਹੀ ਵੱਡਾ ਬੂਥ ਸੰਮੇਲਨ ਜਿਹੜਾ ਉਹ ਹੋਇਆ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਲੋਕ ਇਕੱਠੇ ਹੋਏ ਨੇ। ਤੇ ਉਸ ਦੇ ਨਾਲ ਨਾਲ ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ amritsar ਲੋਕ ਸਭਾ ਤੋਂ ਉਮੀਦਵਾਰ ਜਿਹੜੇ ਦਿੱਤੇ ਗਏ ਨੇ ਤਰਨਜੀਤ ਸਿੰਘ ਸੰਧੂ ਜੀ, ਉਹ ਵੀ ਅੱਜ ਇਸ ਬੂਥ ਸੰਮੇਲਨ ਦੇ ਵਿੱਚ ਆਏ ਸੀ। ਅੱਜ ਸਾਡੇ ਬੂਥ ਸੰਮੇਲਨ ਜਿਹੜੇ ਹੈਗੇ, ਬੂਥ ਦੇ ਇੰਚਾਰਜ ਨੇ, ਬੂਥ ਦੇ ਮੈਂਬਰ ਨੇ, ਉਹਨਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਵੇਖਣ ਨੂੰ ਮਿਲਿਆ ਕਿ ਉਹਨਾਂ 'ਚ ਇੰਨਾ ਕੁ ਜੋਸ਼ ਸੀ, ਇੰਨੇ ਉਤਸ਼ਾਹ ਦੇ ਨਾਲ ਅੱਜ ਲੋਕ ਆਏ ਨੇ, ਜਿਵੇਂ ਕਿ ਇੱਥੇ ਕੁਰਸੀਆਂ ਜਿਹੜੀਆਂ ਉਹ ਘੱਟ ਗਈਆਂ, ਕੁਰਸੀਆਂ ਹੋਰ ਮੰਗਵਾਉਣੀਆਂ ਪਈਆਂ। ਇਹਨਾਂ ਲੋਕਾਂ ਦਾ ਭਾਰਤੀ ਜਨਤਾ ਪਾਰਟੀ ਪ੍ਰਤੀ ਜਿਹੜਾ ਮੋਹ ਆ, ਪਿਆਰ ਆ, ਸਾਡੇ ਦੇਸ਼ ਦੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਤੀ ਉਤਸ਼ਾਹ ਵਾ। ਲੋਕ ਚਾਹੁੰਦੇ ਨੇ ਕਿ ਅਸੀਂ ਤੀਜੀ ਵਾਰੀ ਮੋਦੀ ਸਾਹਿਬ ਨੂੰ ਫੇਰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ। ਤੇ ਅੱਜ ਸਾਨੂੰ ਇਹ ਬੂਥ ਸੰਮੇਲਨ ਦੇਖ ਕੇ ਬੜੀ ਵੱਡੀ ਆਸ ਜਾਗੀ ਆ ਕਿ ਅਸੀਂ ਅਟਾਰੀ ਹਲਕੇ ਤੋਂ ਜਿਹੜਾ ਬੜੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਤਰਨਜੀਤ ਸਿੰਘ ਸੰਧੂ ਜੀ ਨੂੰ ਅਸੀਂ ਮੈਂਬਰ ਪਾਰਲੀਮੈਂਟ ਬਣਾਵਾਂਗੇ। ਇਹ ਸਾਨੂੰ ਬੜੀ ਵੱਡੀ ਵੋਟਰਾਂ ਤੋਂ ਜਿਹੜੀ ਆਸ ਆ, ਉਹਨਾਂ ਦਾ ਜੋਸ਼ ਵੇਖ ਕੇ ਤੇ ਸਾਡੇ ਦੇਵਗਨ ਜੀ ਤੇ ਭੈਣ ਜੀ ਹੋਣਾਂ ਦੀ ਮਿਹਨਤ ਵੇਖ ਕੇ ਅਟਾਰੀ ਹਲਕਾ ਜਿੱਤ ਕੇ ਅਸੀਂ ਇਹ ਲੋਕ ਸਭਾ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ ਦੇ ਵਿੱਚ ਪਾਵਾਂਗੇ।
ਸਰ, ਤੁਹਾਨੂੰ ਲੱਗਦਾ ਨਹੀਂ ਕਿ ਕੋਈ ਦਿਹਾਤੀ ਤੋਂ ਚਿਹਰਾ ਹੋਣਾ ਚਾਹੀਦਾ ਸੀ, ਜਿਸ ਤਰ੍ਹਾਂ ਕਿ ਪੈਰਾਸ਼ੂਟ ਤੋਂ ਲੱਗ ਰਿਹਾ, ਜਿਸ ਤਰ੍ਹਾਂ ਕਿ ਕੈਂਡੀਡੇਟ ਦੇ ਵਿੱਚ ਜਿਹੜਾ amritsar ਤੋਂ ਜਿਹੜਾ ਕਿ ਮੰਤਰੀ ਜਿਹੜਾ ਪੇਸ਼ ਕੀਤਾ ਗਿਆ ਹੈ?
ਇਹ ਤਾਂ ਜੀ ਵੋਟ ਆਪਣੇ ਜਿਹੜੇ ਸਾਡੇ ਕੈਂਡੀਡੇਟ ਨੇ, ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ। ਹੋਰ ਵੀ ਸਾਡੇ ਕੈਂਡੀਡੇਟ ਸੀ, ਉਹਨਾਂ ਨੇ ਵੀ ਆਪਣੀ ਗੱਲ ਰੱਖੀ, ਉੱਪਰੋਂ ਤੱਕ ਹਾਈ ਕਮਾਂਡ ਤੱਕ ਪਹੁੰਚ ਕੀਤੀ ਕਿ ਜਿਹੜੀ ਆ ਲੋਕਲ ਕੈਂਡੀਡੇਟ ਨੂੰ ਇੱਥੋਂ ਟਿਕਟ ਮਿਲਣੀ ਚਾਹੀਦੀ ਆ। ਪਰ ਜੋ ਪਾਰਟੀ ਹਾਈ ਕਮਾਂਡ ਫੈਸਲਾ ਕਰਦੀ, ਉਹ ਸਾਰਿਆਂ ਨੂੰ ਸਿਰ ਮੱਥੇ ਮੰਨਣਾ ਪੈਂਦਾ। ਸਾਡੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਬੜਾ ਵੱਡਾ ਡਿਸਪਲਨ ਆ ਕਿ ਜਦੋਂ ਵੀ ਕੋਈ ਵੀ ਕੈਂਡੀਡੇਟ ਅਨਾਉਂਸ ਹੋ ਜਾਂਦਾ, ਫਿਰ ਸਾਰੇ ਇਕਜੁੱਟ ਹੋ ਕੇ ਫਿਰ ਕੈਂਡੀਡੇਟ ਵੱਲ ਨਹੀਂ ਵੇਖਦੇ, ਫਿਰ ਸਾਰੇ ਕਮਲ ਦੇ ਫੁੱਲ ਵੱਲ ਵੇਖਦੇ ਨੇ। ਸਾਰਿਆਂ ਦਾ ਇਕਜੁੱਟ ਹੋ ਕੇ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਆਪਾਂ ਨੂੰ ਹੁਣ ਕੋਈ ਈਰਖਾ, ਵੈਰ ਵਿਰੋਧ ਜਿਹੜਾ ਵਾ ਧੜੇਬੰਦੀ ਨਹੀਂ ਰੱਖਣੀ ਚਾਹੀਦੀ। ਅਸੀਂ ਮੋਦੀ ਸਾਹਿਬ ਨੂੰ ਦੇਖ ਕੇ ਕਮਲ ਦੇ ਫੁੱਲ ਦਾ ਜਿਹੜਾ ਵਾ ਉਹ ਬਟਨ ਦਬਾਈਏ ਤਾਂ ਕਿ ਇਹ ਸੀਟ ਜਿਹੜੀ ਆ ਜਿੱਤੀ ਜਾ ਸਕੇ ਤੇ ਆਪਣਾ ਜਿਹੜਾ ਪਿੱਛੇ ਸਾਡੇ ਮੱਥੇ ਤੇ ਜਿਹੜਾ ਕਲੰਕ ਲੱਗਾ ਕਿ ਦੋ ਵਾਰੀ ਅਸੀਂ ਹਾਰ ਗਏ ਆ, ਇਸ ਵਾਰੀ ਨਾ ਉਹ ਕਲੰਕ ਲੱਗੇ, ਇਸ ਵਾਰੀ ਆਪਣਾ ਹਿੱਸਾ ਜਿਹੜਾ ਵਾ ਉਹ ਮੋਦੀ ਸਾਹਿਬ ਦੀ ਸਰਕਾਰ ਦੇ ਵਿੱਚ ਪਾਈਏ।
ਪਰ ਜਿਸ ਤਰ੍ਹਾਂ ਕਿ ਤੁਹਾਨੂੰ ਲੱਗਦਾ ਕਿ ਪਾਰਟੀ ਦੇ ਮੈਂਬਰਾਂ ਵੱਲੋਂ ਪੂਰਾ ਸਮਰਥਨ ਦਿੱਤਾ ਜਾਏਗਾ?
ਅੱਜ ਤੁਸੀਂ ਦੇਖ ਹੀ ਲਿਆ ਇੱਥੇ ਬੂਥ ਸੰਮੇਲਨ ਜਿਵੇਂ ਹੋਇਆ, ਇਸੇ ਤਰ੍ਹਾਂ ਅਸੀਂ ਕੱਲ੍ਹ ਰਾਜਾ ਸਾਂਸੀ ਹਲਕੇ ਦੇ ਵਿੱਚ ਬੂਥ ਸੰਮੇਲਨ ਰੱਖਿਆ ਤੇ ਸਾਨੂੰ ਆਸ ਆ ਕਿ ਉੱਥੇ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਆਉਣਗੇ ਤੇ ਆਪਣਾ ਸਮਰਥਨ ਜਿਹੜਾ ਵਾ ਪੂਰਾ ਉਹ ਤਰਨਜੀਤ ਸੰਧੂ ਨੂੰ ਦੇਣਗੇ ਤੇ ਸਾਨੂੰ ਵਿਸ਼ਵਾਸ ਵੀ ਦਿਵਾਉਣਗੇ ਕਿ ਅਸੀਂ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਜਿਹੜੀ 1 ਜੂਨ ਨੂੰ ਵੋਟਾਂ ਪੈਣੀਆਂ, ਉਸ ਦਿਨ ਤਕੜੇ ਹੋ ਕੇ ਤਰਨਜੀਤ ਸਿੰਘ ਸੰਧੂ ਨੂੰ ਜਿਤਾ ਕੇ ਇੱਥੋਂ ਭੇਜਣਗੇ।
ਸਰ, ਜੇ ਤੁਹਾਡੇ ਹਲਕੇ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਕੰਮ ਤੁਹਾਡੇ ਹਲਕੇ ਵਿੱਚ ਕਰਵਾਏ ਜਾ ਰਹੇ ਨੇ?
ਸਾਡੇ ਹਲਕੇ ਦੇ ਵਿੱਚ ਪਿੱਛੇ ਤੇ ਚਲੋ ਜਿਹੜੇ ਵੀ ਕਮੀਆਂ ਰਹਿ ਗਈਆਂ ਨੇ ਜੀ, ਜਿਵੇਂ ਕਿ ਅਸੀਂ ਚਾਹੁੰਦੇ ਸੀ ਕਿ ਸਾਡੇ ਹਲਕੇ ਦੇ ਜਿਵੇਂ ਇੱਥੇ ਅਰੁਣ ਜੇਤਲੀ ਜੀ ਆਏ, hardeep puri ਜੀ ਆਏ, ਤੇ ਜੇ ਅਸੀਂ ਉਸ ਵੇਲੇ ਉਹਨਾਂ ਨੂੰ ਜਿਤਾ ਕੇ ਭੇਜਦੇ ਤੇ ਸਾਡੇ amritsar ਦੀ ਹੋਰ ਵੀ ਕਾਇਆ ਕਲਪ ਹੋਣੀ ਸੀ, ਹੋਰ ਵੱਡੀ ਡਿਵੈਲਪਮੈਂਟ ਹੋਣੀ ਸੀ। ਸੋ ਮੈਂ ਇਹੀ amritsar ਲੋਕ ਸਭਾ ਹਲਕੇ ਦੇ ਵੋਟਰਾਂ ਨੂੰ ਬੇਨਤੀ ਕਰੂੰਗਾ ਕਿ ਇਸ ਵਾਰੀ ਨਾ ਆਪਾਂ ਗਲਤੀ ਕਰੀਏ, ਇਸ ਵਾਰੀ ਆਪਾਂ ਆਪਣੀ ਯੋਗਦਾਨ ਜਿਹੜਾ ਵਾ amritsar seat ਦਾ ਵਿੱਚ ਪਾਈਏ, ਤਾਂ ਕਿ ਸਾਡੀ ਬਾਰਡਰ ਬੈਲਟ ਹੈ, ਇੱਥੇ ਬੜੀਆਂ ਸਮੱਸਿਆਵਾਂ ਨੇ, ਬੜੇ ਕੰਮ ਨੇ, ਤੇ ਉਹ ਸਾਰੇ ਅਸੀਂ ਤਾਂ ਹੀ ਕਰਵਾ ਸਕਦੇ ਹਾਂ ਜੇਕਰ ਸਾਡਾ ਵੀ ਨੁਮਾਇੰਦਾ ਉੱਥੇ ਜਾ ਕੇ ਬੈਠੂਗਾ, ਸਾਡੇ amritsar ਦੀ ਗੱਲ ਕਰ ਸਕੂਗਾ, ਸਾਡੇ ਬਾਰਡਰ ਬੈਲਟ ਦੀ ਜਿਹੜੀ ਆ ਉਹ ਗੱਲ ਕਰ ਸਕੂ।
ਹੁਣ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ ਕਿ ਉਹਨਾਂ ਦਾ ਆਖਣਾ ਹੈ ਕਿ ਤਾਂ ਹੀ ਸਮੱਸਿਆ ਦਾ ਹੱਲ ਕੀਤਾ ਜਾਏਗਾ ਕਿ ਜੇ ਇਹਨਾਂ ਦੀ ਬੈਲਟ ਨੂੰ ਜਿਤਾਇਆ ਜਾ ਸਕੇ। ਕੈਮਰਾਮੈਨ ਤਨੂ ਦੇ ਨਾਲ ਰਿਪੋਰਟਰ ਗੌਰਵ ਕੁਮਾਰ, amritsar.